Mansa ਦੇ ਪਿੰਡ Ahmadpur ਤੋਂ ਇੱਕ ਵੱਡੀ ਖਬਰ ਆ ਰਹੀ ਹੈ। Ahmadpur ਨੇ ਵੋਟਾਂ ਦਾ ਬਾਈਕਾਟ ਕੀਤਾ ਹੈ। ਪਿੰਡ Ahmadpur ਦੇ ਲੋਕਾਂ ਨੇ ਵੋਟਾਂ ਦਾ ਬਾਈਕਾਟ ਕੀਤਾ ਹੈ। ਦੋਹਰੇ ਕਤਲਕਾਂਡ ਦੇ ਵਿੱਚ ਗ੍ਰਿਫਤਾਰੀ ਨਾ ਹੋਣ ਦੇ ਕਰਕੇ ਲੋਕ ਰੋਸ ਦੇ ਵਜੋਂ ਬਾਈਕਾਟ ਕਰਦੇ ਹੋਏ ਨਜ਼ਰ ਆਏ ਨੇ, ਵਿਰੋਧ ਕਰਦੇ ਹੋਏ ਨਜ਼ਰ ਆਏ ਇਹਨਾਂ ਚੋਣਾਂ ਦਾ। 10 ਜਨਵਰੀ ਦੀ ਰਾਤ ਬਜ਼ੁਰਗ ਜੋੜੇ ਦਾ ਕਤਲ ਹੋਇਆ ਸੀ। ਹੁਣ ਤੱਕ ਸਿਰਫ 82 ਲੋਕਾਂ ਨੇ VOTING ਕੀਤੀ। ਪਿੰਡ Ahmadpur ਦਾ ਸਕੂਲ ਖਾਲੀ ਨਜ਼ਰ ਆਇਆ।
ਬਿਲਕੁਲ, ਇਕੱਲੇ ਦੋਹਰੇ ਕਤਲਕਾਂਡ ਦੇ ਵਿੱਚ ਪੰਜਾਬ ਦੇ ਵਿੱਚ ਬਾਈਕਾਟ ਨਹੀਂ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਖਬਰਾਂ ਆਈਆਂ। ਕੱਲ ਸਭ ਤੋਂ ਵੱਡੀ ਖਬਰ ਆਈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਬਿਲਕੁਲ 4 ਕਿਲੋਮੀਟਰ ਦੂਰ ਵੀ ਵੋਟਾਂ ਦਾ ਬਾਈਕਾਟ ਹੋਇਆ ਸੀ। ਬਾਅਦ ਵਿੱਚ ਸੰਗਰੂਰ ਦੇ ਡੀਸੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਸੀਐਮ ਸਾਹਿਬ ਦੇ ਪਿੰਡ ਦੇ ਬਿਲਕੁਲ ਪਿੰਡ ਤੋਲਾਵਾਲ ਪਿੰਡ ਹੈ ਜਿੱਥੇ ਬਾਈਕਾਟ ਹੋਇਆ। ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਨਾਅਰੇਬਾਜ਼ੀ ਕੀਤੀ ਤਾਂ ਪ੍ਰਸ਼ਾਸਨ ਮਨਾਉਣ 'ਚ ਕਾਮਯਾਬ ਹੋਇਆ। ਫਿਲਹਾਲ ਤੋਲਾਵਾਲ ਦੇ ਲੋਕਾਂ ਨੇ ਅੱਜ ਵੋਟ ਹੱਕ ਦਾ ਇਸਤੇਮਾਲ ਕਰਨ ਦਾ ਮਨ ਬਣਾਇਆ ਸੀ। ਇਸੇ ਦੇ ਨਾਲ Ahmadpur mansa ਤੋਂ ਖਬਰ ਆ ਰਹੀ ਹੈ ਕਿ ਵੋਟਾਂ ਦਾ ਬਾਈਕਾਟ ਕੀਤਾ ਗਿਆ। ਪੰਜਾਬ ਦੇ ਛੋਟੇ-ਛੋਟੇ ਮਸਲਿਆਂ ਨੂੰ ਲੋਕ ਹੁਣ ਉਜਾਗਰ ਕਰਨ ਲੱਗੇ ਨੇ। ਮਾਲਵੇ ਦੇ ਵਿੱਚ ਸਭ ਤੋਂ ਵੱਧ ਦੇਖਿਆ ਗਿਆ ਇਸ ਵਾਰ ਕਿ ਲੋਕਾਂ ਨੇ ਵੋਟਾਂ ਦਾ ਬਾਈਕਾਟ ਕਰਨ ਦਾ ਹੀ ਮਨ ਬਣਾਇਆ ਕਿ ਅਸੀਂ ਤਾਂ ਜੀ ਵੋਟ ਹੱਕ ਦਾ ਇਸਤੇਮਾਲ ਹੀ ਨਹੀਂ ਕਰਾਂਗੇ ਜਦ ਤੱਕ ਪ੍ਰਸ਼ਾਸਨ ਸਾਡੇ ਗੱਲਾਂ ਨਹੀਂ ਮੰਨੇਗਾ। ਇਸੇ ਕਰਕੇ ਤੋਲਾਵਾਲ ਦਾ ਜ਼ਿਕਰ ਕੀਤਾ ਗਿਆ।
ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ।
ਤੋਲਾਵਾਲ ਉਹ ਪਿੰਡ ਹੈ।
ਕੁਲਦੀਪ ਸਾਨੂੰ ਜਾਣਕਾਰੀ ਦੇਣਗੇ। ਕੁਲਦੀਪ, ਕੀ ਜਾਣਕਾਰੀ, ਕੋਈ ਅਪਡੇਟ ਆਇਆ?
ਗਗਨ, ਬੁਢਲਾਡਾ ਦੇ ਵਿੱਚ ਪਿੰਡ ਪੈਂਦਾ ਗਾ Ahmadpur. 10 ਜਨਵਰੀ ਨੂੰ ਇਸ ਪਿੰਡ ਦੇ ਵਿੱਚ ਦੋਹਰਾ ਕਤਲ ਹੋਇਆ ਸੀ। ਦੋ ਬਜ਼ੁਰਗ ਸੀ, ਜਿਹੜਾ ਦੋਹਰਾ ਕਤਲ ਹੋਇਆ ਸੀ, ਉਸ ਦਿਨ ਤੋਂ ਲੈ ਕੇ ਪਿੰਡ ਵਾਸੀ ਨੇ ਜਿਹੜੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਕਿ ਜਿਨ੍ਹਾਂ ਕਾਤਲਾਂ ਨੇ ਕਾਤਲ ਕੀਤੇ ਨੇ, ਉਹਨਾਂ ਨੂੰ ਕਾਤਲ ਕੀਤੇ ਗਏ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਪਰ ਉਹ ਕਾਤਲ ਅਜੇ ਤੱਕ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਆਏ। ਪਿੰਡ ਵਾਸੀਆਂ ਨੇ ਧਰਨੇ ਪ੍ਰਦਰਸ਼ਨ ਵੀ ਕੀਤੇ ਨੇ, ਐਸਐਸਪੀ ਨੂੰ ਵੀ ਮਿਲੇ ਨੇ, ਸਰਕਾਰ ਦੇ ਜੋ ਨੁਮਾਇੰਦੇ ਨੇ ਉਹਨਾਂ ਤੱਕ ਵੀ ਅਜੇ ਤੱਕ ਇਹ ਪਿੰਡ ਵਾਸੀਆਂ ਨੂੰ ਇਨਸਾਫ ਨਹੀਂ ਮਿਲਿਆ। ਤੇ ਇਸ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨੇ 31 ਮਈ,
ਯਾਨੀ ਕਿ ਹੁਣ ਵਕਤ ਆ ਗਿਆ, ਕਹਿੰਦੇ ਆ ਨਾ ਕਿ ਵੋਟਾਂ ਦੇ ਵੇਲੇ ਜਨਤਾ ਜੋ ਹੈ ਉਹ ਤੈਅ ਕਰਦੀ ਹੈ, ਜਨਤਾ ਨੇ ਫਿਰ ਸਬਕ ਸਿਖਾਉਣਾ ਹੁੰਦਾ ਹੈ। ਇੱਕ ਤਰੀਕੇ ਦੇ ਨਾਲ ਲੱਗਦਾ ਹੈ ਕਿ ਬਾਈਕਾਟ ਕਰਕੇ ਸਬਕ ਸਿਖਾਉਣ ਦੀ ਕੋਸ਼ਿਸ਼ ਹੈ ਲੋਕਾਂ ਦੇ ਵੱਲੋਂ।
ਬਿਲਕੁਲ, ਇਸ ਪਿੰਡ ਵਾਸੀਆਂ ਨੇ 31 ਮਈ ਤੱਕ ਦਾ ਸਮਾਂ ਦਿੱਤਾ ਸੀ ਪ੍ਰਸ਼ਾਸਨ ਨੂੰ ਕਿ ਜੇ 31 ਮਈ ਤੱਕ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤਾਂ 1 ਜੂਨ ਨੂੰ ਵੋਟਾਂ ਦਾ ਬਾਈਕਾਟ ਕਰਨਗੇ। ਤਾਂ ਅੱਜ ਉਹਨਾਂ ਨੇ ਵੋਟਾਂ ਦਾ ਜਿਹੜਾ ਬਾਈਕਾਟ ਕੀਤਾ ਗਾ, ਤਾਂ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਹੀ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਜਾਰੀ ਰਹਿਣਗੇ।
ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੁਲਦੀਪ, ਸਮਝਾਉਣ ਦੀ ਕੋਸ਼ਿਸ਼ ਕਰੋ, ਇਹ ਫੈਸਲਾ ਲਿਆ ਗਿਆ ਜਾਂ ਐਲਾਨ ਪਹਿਲਾਂ ਦਾ ਸੀ?
ਇਹ ਐਲਾਨ ਪਹਿਲਾਂ ਦਾ ਸੀਗਾ ਜੀ ਇਹਨਾਂ ਵੱਲੋਂ, 31 ਮਈ ਤੱਕ ਦਾ ਐਲਾਨ ਸੀਗਾ ਇਹਨਾਂ ਵੱਲੋਂ ਕਿ ਜੇ 31 ਮਈ ਤੱਕ ਉਹ ਕਾਤਲ ਨੇ ਗ੍ਰਿਫਤਾਰ ਨਹੀਂ ਕੀਤੇ ਜਾਂਦੇ ਤਾਂ ਪ੍ਰਦਰਸ਼ਨ ਕੀਤਾ ਜਾਵੇਗਾ, ਵੋਟਾਂ ਦਾ ਬਾਈਕਾਟ ਕੀਤਾ ਜਾਵੇਗਾ।
ਮਤਲਬ ਇਹ ਲੋਕ ਪ੍ਰਦਰਸ਼ਨ ਹੁਣ ਕਰ ਰਹੇ ਨੇ।
ਅੱਜ ਵੀ ਪ੍ਰਸ਼ਾਸਨ ਦੇ ਜੋ ਨੁਮਾਇੰਦੇ ਨੇ ਉਹ ਪਹੁੰਚੇ ਹੋਏ ਨੇ, ਗੱਲਬਾਤ ਕਰ ਰਹੇ ਨੇ, ਪਰ ਪਿੰਡ ਵਾਸੀ ਇਸੇ ਜਿੱਦ ਤੇ ਅੜੇ ਹੋਏ ਨੇ ਕਿ ਉਹਨਾਂ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਕਿਸੇ ਤਰ੍ਹਾਂ ਦਾ ਕੋਈ
ਇਸ ਪ੍ਰਦਰਸ਼ਨ ਤੋਂ ਬਾਅਦ ਸੰਬੰਧਿਤ ਐਸਐਸਪੀ ਜਾਂ ਅਫਸਰਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ।
ਦੇਖੋ, ਐਸਐਸਪੀ ਵੀ ਇੱਥੇ ਮੌਜੂਦ ਸੀ ਤੇ ਲੋਕਲ ਪ੍ਰਸ਼ਾਸਨ ਦੇ ਵੀ ਜੋ ਨੁਮਾਇੰਦੇ ਸੀ ਉਹ ਵੀ ਮੌਜੂਦ ਸੀ। ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਪਿੰਡ ਵਾਸੀ ਜਿਹੜੇ ਇੱਕੋ ਇਸੇ ਜਿੱਦ ਤੇ ਅੜੇ ਹੋਏ ਨੇ ਕਿ 5 ਮਹੀਨੇ ਤੋਂ ਉਹ 10 ਜਨਵਰੀ ਦੇ ਕਤਲ ਹੋਏ ਨੇ, 5 ਮਹੀਨੇ ਤੋਂ ਪ੍ਰਦਰਸ਼ਨ ਕਰ ਰਹੇ ਨੇ, ਮੰਗ ਕਰ ਰਹੇ ਨੇ ਕਾਤਲਾਂ ਨੂੰ ਗ੍ਰਿਫਤਾਰ ਕਰਨ ਦੀ, ਪਰ ਉਹ ਕਾਤਲ ਗ੍ਰਿਫਤਾਰ ਨਹੀਂ ਕੀਤੇ ਗਏ।
ਜੋ 82 ਲੋਕਾਂ ਨੇ, ਸਿਰਫ 82 ਲੋਕਾਂ ਨੇ ਇੱਥੋਂ VOTING ਕੀਤੀ ਹੈ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਫਿਲਹਾਲ ਸਿਰਫ 82 ਲੋਕਾਂ ਨੇ ਹੁਣ ਤੱਕ ਇੱਥੋਂ VOTING ਕੀਤੀ ਹੈ। ਪਿੰਡ Ahmadpur ਦਾ ਸਕੂਲ ਜੋ ਹੈ ਖਾਲੀ ਖਾਲੀ ਨਜ਼ਰ ਆਇਆ ਤੇ ਪੋਲਿੰਗ ਬੂਥ ਜੋ ਬਣਾਇਆ ਗਿਆ ਸੀ, ਪਿੰਡ Ahmadpur ਦੇ ਵਸਨੀਕਾਂ ਦੇ ਵੱਲੋਂ ਵੋਟਾਂ ਦਾ ਬਾਈਕਾਟ ਕੀਤਾ ਗਿਆ। ਦੋਹਰਾ ਕਤਲਕਾਂਡ ਜੋ ਮਾਮਲਾ ਸਾਹਮਣੇ ਆਇਆ ਸੀ, 10 ਜਨਵਰੀ ਦੀ ਰਾਤ ਬਜ਼ੁਰਗ ਜੋੜੇ ਨੂੰ ਕਤਲ ਕਰ ਦਿੱਤਾ ਗਿਆ ਸੀ, ਲੇਕਿਨ ਪੁਲਿਸ ਨੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਹੈ, ਕੋਈ ਗ੍ਰਿਫਤਾਰੀ ਨਹੀਂ ਕੀਤੀ ਹੈ। ਇਨਸਾਫ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਪਿੰਡ ਵਾਸੀ। ਉਹ ਪਿੰਡ ਵਾਸੀਆਂ ਦੇ ਵੱਲੋਂ ਵਿਰੋਧ ਕੀਤਾ ਗਿਆ ਵੋਟਾਂ ਦਾ। 10 ਜਨਵਰੀ ਦੀ ਰਾਤ ਇੱਕ ਬਜ਼ੁਰਗ ਜੋੜੇ ਦਾ ਕਤਲ ਕੀਤਾ ਸੀ। ਇਸ ਕਤਲ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਕਰਦੇ ਹੋਏ ਵੋਟਾਂ ਦਾ ਵਿਰੋਧ ਸਥਾਨਕ ਵਸਨੀਕਾਂ ਦੇ ਵੱਲੋਂ ਕੀਤਾ ਗਿਆ।
ਤਾਂ ਪੰਜਾਬ ਦੇ ਵਿੱਚ ਮਾਲਵੇ 'ਚ ਇਸ ਵਾਰ ਸਭ ਤੋਂ ਜ਼ਿਆਦਾ ਦੇਖਿਆ ਗਿਆ। ਇੱਕ ਵਾਰ ਮੁੜ ਤੋਂ ਦੱਸ ਦਈਏ ਕਿ ਵੋਟਾਂ ਦਾ ਬਾਈਕਾਟ ਹਾਲਾਂਕਿ ਲੋਕਤੰਤਰ ਦੇ ਬਿਲਕੁਲ ਉਲਟ ਹੈ। ਇਸ ਮੌਕੇ ਤੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਾ ਹਰ ਇੱਕ ਨੂੰ ਚਾਹੀਦਾ ਹੈ, ਪਰ ਮਾਲਵੇ ਦੇ ਕਈ ਪਿੰਡਾਂ 'ਚ ਸਭ ਤੋਂ ਜ਼ਿਆਦਾ ਦੇਖਿਆ ਗਿਆ, ਜਿੱਥੇ ਬੜੀਆਂ ਮਾਮੂਲੀ ਚੀਜ਼ਾਂ ਪੂਰੇ ਪਿੰਡ ਦੇ ਇਕਜੁੱਟਤਾ ਦਾ ਕਾਰਨ ਬਣੀਆਂ। ਖਾਸ ਕਰਕੇ ਬੀਤੇ ਦਿਨ ਦੀ ਅਸੀਂ ਚੀਜ਼ ਦਾ ਜ਼ਿਕਰ ਕੀਤਾ ਕਿ ਬਹੁਤ ਛੋਟਾ ਇਸ਼ੂ ਸੀ। ਪਿੰਡ ਤੋਲਾਵਾਲ ਸੰਗਰੂਰ ਦਾ ਉਹ ਪਿੰਡ ਹੈ ਜਿਹੜਾ ਕਿ ਸੀਐਮ ਦੇ ਵਿਲੇਜ ਦੇ ਬਿਲਕੁਲ ਨਾਲ ਹੈ।